ਸਵੇਰੇ ਜੇ ਤੂੰ ਹੋਏਗਾ, ਜੇ ਟ੍ਰੈਫਿਕ ਚ ਰੱਖੋ, ਲੱਖ ਲਾਨਤ ਕਹੀਂ ਸਾਡਾ ਵੀ। ਜੇ ਤੂੰ ਆਈ, ਓਏ, ਅਗਾਂਹ।
ਮੇਰੀ ਗੱਲ ਸੁਣੋ।
ਬਾਂਦਰਾ ਬੋਲ।
ਫੜ ਨੂੰ ਮਾਰ ਆਵਾਜ਼ ਨੂੰ।
ਇੱਕ ਮਿੰਟ।
ਸਰ ਜੀ, ਕਿਉਂ ਏਦਾਂ
ਇੱਕ ਮਿੰਟ। ਕਿਉਂ ਆਂਦਿਆ? ਅਸੀਂ ਨਹੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ।
ਉਹਦਾ ਗੱਲ ਕਰ।
ਲਾ ਲਾਇਆ ਤੂੰ।
ਉਹਦਾ ਗੱਲ ਕਰਨੀ ਨਹੀਂ ਕਰਨੀ।
ਤੁਹਾਨੂੰ ਇੱਕ ਗੱਲ ਤੁਹਾਨੂੰ ਦੱਸਦਾ।
ਕਰਨਾ ਕਿਸੇ ਨੇ ਗਲਤ ਗੱਲ ਕੀਤੀ ਹੈ?
ਹਾਂ? ਇਹ ਕੌਣ ਆ? ਕੀ ਪਤਾ ਕੌਣ ਹੈ ਸੀ?
ਹੋਏਗਾ ਜੇ ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ, ਗੱਲ ਕਰੋ।
ਭਾਜੀ, ਮੈਂ ਆ ਗਿਆ ਤਾਂ ਕੋਈ ਗੱਲ।
ਫੇਰ ਇਹ ਥੋੜਾ ਇੱਕ ਆ ਕੇ
ਭਾਜੀ।
ਸਰ, ਨਹੀਂ ਹੱਥੀ ਬੰਦੇ ਪਤਾ ਇਹ। ਕਿੱਥੇ ਇਹਦੇ ਨਾਲ
ਪੇਚਾ ਪਾਣਾ।
ਇਹ ਕੋਈ ਸ਼ਰਾਬ ਪੀ ਕੇ ਗਲ ਪੈਣ ਡਿਆ ਉੱਤੋਂ। ਬਿਲਕੁਲ ਨਹੀਂ। ਉਹ ਨਹੀਂ, ਇਹਨੇ ਸਾਹ ਕਰਾਣੀ ਹੈ। ਕੀਤੀ ਆ, ਇਹਨਾਂ ਨੂੰ ਦੱਸੋ। ਇਹ ਆਣ ਕੇ ਕਿੱਦਾਂ ਮੇਰੀ ਇਹਨੇ ਚਲਾਨ ਬੁੱਕ ਫੜ ਲਈ, ਮੇਰੇ ਹੱਥੀਂ ਪੈਣ ਲੱਗ ਪਿਆ। ਨਹੀਂ, ਨਹੀਂ, ਇੱਕ ਮਿੰਟ। ਮੇਰਾ ਆਈਜੀ ਨਾਲ ਲੱਗਾ, ਮੇਰਾ ਫਲਾਣੇ ਨਾਲ ਲੱਗਾ। ਚਲੋ ਭਾਈ, ਇਹ ਕੋਈ ਗੱਲ ਨਹੀਂ, ਦੇ ਦਿੰਦੇ ਆ। ਤੇ ਇਹਨਾਂ ਦਾ ਡਰਾਈਵਰ ਕੀਤਾ ਆ।
ਤੁਸੀਂ ਕਿਹੜੇ ਡਿਪਾਰਟਮੈਂਟ ਚ ਭਾਜੀ? ਹਾਂਜੀ, ਦੱਸ ਦਿਓ।